ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੱਕ ਲਾਈਵ ਦੇਖਿਆ ਹੋਣਾ ਪਹਿਲਾਂ, ਸ੍ਰੀ ਚਮਕੌਰ ਸਾਹਿਬ ਦੇ ਨੇੜੇ ਸਤਲੁਜ ਦਰਿਆ ਜਿਹੜਾ ਚੱਲਦਾ, ਉਹਦੇ ਵਿੱਚ ਇੱਕ ਮਿਣਤੀ ਹੋ ਰਹੀ ਸੀ। ਜਦੋਂ ਉੱਥੇ ਪਹੁੰਚੇ, ਹੈਰਾਨੀ ਇਸ ਗੱਲ ਦੀ ਘੱਟ ਹੋਈ ਆ ਕਿ ਅਫਸਰ ਆਏ ਹੋਏ ਆ, ਹੈਰਾਨੀ ਇਸ ਗੱਲ ਦੀ ਜ਼ਿਆਦਾ ਸੀ ਕਿ ਆਪਣੇ ਲੋਕ ਉਹ ਉਹਨਾਂ ਦਾ ਸਾਥ ਦੇ ਰਹੇ ਆ। ਗੱਲ ਇਹ ਸੀ ਕਿ ਉੱਥੇ ਕਿਹੜੀ ਮਿਣਤੀ ਚੱਲ ਰਹੀ ਸੀ, ਉਹ ਅਫਸਰਾਂ ਦੇ ਜਿਹੜੇ ਬਿਆਨ ਤੇ ਉਹ ਮੇਲ ਨਹੀਂ ਖਾਂਦੇ ਤੇ। ਕਦੇ ਤਾਂ ਕਹਿੰਦੇ ਤੇ ਵੀ ਇਹ ਕਿਸੇ ਦੀ ਪਰਸਨਲ ਮਿਣਤੀ ਆ, ਪ੍ਰਾਈਵੇਟ ਜ਼ਮੀਨ ਦੀ ਆ, ਕਦੇ ਕਹਿ ਦਿੰਦੇ ਤੇ ਇਹ ਜੰਗਲਾਤ ਦੀ ਆ। ਜੇ ਉਹ ਜੰਗਲਾਤ ਦੀ ਮਿਣਤੀ ਤੀ ਜਾਂ ਫਿਰ ਪ੍ਰਾਈਵੇਟ ਬੰਦੇ ਦੀ ਤੀ, ਉੱਥੇ ਮਾਈਨਿੰਗ ਵਿਭਾਗ ਵਾਲੇ ਵਿੱਚ ਉਹਨਾਂ ਦਾ ਕਿਆ ਲੇਗਾ ਦੇਗਾ। ਤੇ ਜਿੰਨੇ ਵੀ ਮਿਣਤੀ ਕਰਾ ਰਹੇ ਤੇ ਉਹਨਾਂ ਨੂੰ ਦੇਖ ਕੇ ਵੱਧ ਹੈਰਾਨੀ ਹੋਈ। ਯਾਰ, ਸਰਕਾਰ ਆਮ ਆਦਮੀ ਪਾਰਟੀ ਦੀ ਆ, ਮਾਈਨਿੰਗ ਜਿਹੜਾ ਕਰਨ ਵਾਲੇ ਆ ਬੰਦੇ ਜਿਨ੍ਹਾਂ ਨੇ ਪਿਛਲੇ ਲੰਬੇ ਸਮੇਂ ਤੇ ਮਾਈਨਿੰਗ ਕਰੀ, ਉਹ ਅਕਾਲੀ ਦਲ ਦੇ, ਤੇ ਉਹਨਾਂ ਦੇ ਨਾਲ ਫਿਰਦੇ ਆ। ਪਿੱਛੇ ਜੇ ਪਰਚਾ ਵੀ ਹੋਇਆ ਤਾਂ ਉਹ ਕਾਂਗਰਸ ਨਾਲ ਸੰਬੰਧਿਤ ਆ। ਇੱਕ ਵੱਡੇ ਲੀਡਰ ਦੇ ਭਾਣਜੇ ਨਾਲ ਵੀ ਉਹਨਾਂ ਦੇ ਸੰਬੰਧ ਆ ਚੰਗੇ। ਪਤਾ ਲੱਗਿਆ ਕਿ ਉਹਨਾਂ ਦਾ ਵੀ ਹਿੱਸਾ ਹੁੱਸਾ ਵਿੱਚੇ ਹੁੰਦਾ ਭਾਣਜੇ ਦਾ, ਉਹ ਪਿੱਛੇ ਰਹਿੰਦਾ ਥੋੜ੍ਹਾ ਜਿਹਾ। ਜਾਣੀ ਗੱਲ ਕਲੀਅਰ ਆ ਵੀ ਉਹ ਕਾਂਗਰਸ ਦੇ। ਮਰ ਕੌਣ ਰਿਹਾ? ਸਾਡੇ ਆਮ ਲੋਕ। ਇਹ ਸਤਲੁਜ ਦਰਿਆ ਟੁੱਟੂਗਾ ਤਾਂ ਸਾਡੇ ਲੋਕਾਂ ਨੇ ਖਤਮ ਹੋ ਜਾਣਾ। ਸ੍ਰੀ ਚਮਕੌਰ ਸਾਹਿਬ ਦੇ ਜਿਹੜਾ ਬੇਟ ਏਰੀਆ, ਮਾਛੀਵਾੜਾ ਸਾਹਿਬ, ਉਧਰ ਲੁਧਿਆਣੇ ਤੱਕ ਇਹਦੀ ਮਾਰ ਪੈਣੀ ਹੈ। ਇੱਕ ਅਫਸਰ ਤਾਂ ਜਵਾਬ ਨਹੀਂ ਦੇ ਰਿਹਾ, ਕੋਈ ਸਹੀ ਜਵਾਬ ਨਹੀਂ ਅਫਸਰਾਂ ਕੋਲ। ਪਰ ਜਦੋਂ ਸਾਰੀ ਵੀਡੀਓ ਬੰਦ ਹੋਈ, ਧੱਕਾ ਮਨ ਨੂੰ ਉਸ ਸਮੇਂ ਲੱਗਿਆ ਜਦੋਂ ਇੱਕ ਬਜ਼ੁਰਗ ਚਿੱਟੀ ਦਾੜ੍ਹੀ ਵਾਲਾ, ਉਹ ਕਹਿੰਦਾ ਵੀ ਆਪਾਂ ਬੈਠ ਕੇ ਬਾਅਦ ਵਿੱਚ ਕਰ ਲੈਂਦੇ ਆ, ਤੁਸੀਂ ਸਾਡੀ ਮਿਣਤੀ ਹੋ ਲੈਣ ਦਿਓ। ਅਸੀਂ ਕਿਹਾ ਵੀ ਬਜ਼ੁਰਗੋ, ਅਸੀਂ ਮਿਣਤੀ ਤਾਂ ਰੋਕ ਨਹੀਂ ਰਹੇ ਤੁਹਾਡੀ, ਵੀ ਉਹ ਤਾਂ ਕਹਿੰਦੇ ਆ ਵੀ ਇਹ ਸਰਕਾਰੀ ਮਿਣਤੀ ਆ, ਜੰਗਲਾਤ ਦੀ ਆ, ਤੁਸੀਂ ਕਹਿੰਦੇ ਆ ਵੀ ਸਾਡੀ ਆ। ਪਰ ਉਹ ਬਜ਼ੁਰਗ ਕਹਿੰਦਾ ਵੀ ਨਹੀਂ ਜੀ, ਆਪਾਂ ਕਰ ਲੈਂਗੇ ਜਿਵੇਂ ਤੁਸੀਂ ਕਹੋਗੇ। ਮੈਨੂੰ ਹੈਰਾਨੀ ਹੋਈ ਕਿ ਯਾਰ ਵੀ ਕੀ ਕਰ ਲੂੰਗੇ? ਮਖਾਂ, ਕਹਿੰਦਾ ਜਿਵੇਂ ਵੀ ਤੁਸੀਂ ਕਹੋਗੇ। ਦੋਸਤੋ, ਬੜੀ ਠੱਗੀ ਵੱਜਣ ਲੱਗੀ ਆ ਆਪਣੇ ਨਾਲ। ਬੰਨ੍ਹ ਠੋਕਰਾਂ ਸਾਡੀਆਂ ਜਿਹੜੀਆਂ ਪੱਕੀਆਂ ਕਰਨ ਨੂੰ ਜਾਂ ਬੰਨਾਂ ਨੂੰ ਅਗਲੇ ਵਾਰ ਬਚਾਉਣ ਵਾਸਤੇ ਸਾਡੇ ਕੋਲ ਕੋਈ ਪ੍ਰਬੰਧ ਨਹੀਂ।
ਜਿਹੜੀ ਸਾਡੀ ਸਰਕਾਰ ਆ, ਉਹ ਕਹਿੰਦੀ ਆ ਜੰਬੋ ਬੈਗ ਅਸੀਂ ਲਾ ਕੇ ਅਗਲੀ ਜਿਹੜਾ ਟੈਂਪਰੇਰੀ ਉਹ ਕੰਮ ਚਲਾਉਣਾ ਹੈ। ਪਰ ਮਾਈਨਿੰਗ ਵਾਸਤੇ ਇਹਨਾਂ ਨੇ ਅਫਸਰ ਪਹਿਲਾਂ ਉਤਾਰ ਤੇ ਵਿੱਚ ਜੰਗਲਾਤ ਦੇ। ਉਹੀ ਜੰਗਲਾਤ ਦੇ ਜਿਹੜੇ ਅਫਸਰ ਆ, ਉਹ ਉਹਨਾਂ ਨੇ ਨਜਾਇਜ਼ ਕਬਜ਼ੇ ਕਰਵਾਏ ਹੋਏ ਆ। ਉਹੀ ਅੱਜ ਮਿਣਤੀਆਂ ਕਰਾ ਰਹੇ ਆ, ਉਹ ਰਸਤੇ ਦੇ ਰਹੇ ਆ ਆਪਣੀ ਜਗ੍ਹਾ ਦੇ ਵਿੱਚ ਨੂੰ ਮਾਈਨਿੰਗ ਵਾਸਤੇ। ਅਰ ਛੁੱਟੀ ਵਾਲੇ ਦਿਨ ਕਹਿੰਦੇ ਸਾਨੂੰ ਤਾਂ ਉੱਪਰ ਤੇ ਅਫਸਰਾਂ ਦਾ ਫੋਨ ਆਇਆ ਵੀ ਬਹੁਤ ਜ਼ਰੂਰੀ ਆ, ਅੱਜ ਹੈ ਸ਼ਨੀਵਾਰ ਆ, ਅੱਜੇ ਤੁਸੀਂ ਮਿਣਤੀ ਕਰੋ। ਲੋਕ ਮਰਨ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸਾਰੇ ਹੀ ਰਲੇ ਹੋਏ ਆ, ਕਾਂਗਰਸ ਦੇ, ਅਕਾਲੀ ਦਲ ਦੇ, ਆ ਝਾੜੂ ਵਾਲਿਆਂ ਦੀ ਤਾਂ ਹੁਣ ਸਰਕਾਰ ਹੀ ਆ। ਲੰਬਾ ਸਮਾਂ ਉਹ ਬੰਦਿਆਂ ਨੇ ਮਾਈਨਿੰਗ ਕਰੀ ਹੈ। ਤੇ ਪਤਾ ਲੱਗਿਆ ਵੀ ਉੱਥੇ ਇੱਕ ਕੋਈ ਖੱਡ ਨਵੇਂ ਸ਼ਹਿਰ ਚੋਂ ਪਾਸ ਹੋਈ ਹੈ, ਤੇ ਦੂਜੇ ਪਾਸੇ ਉਹ ਕਹਿੰਦੇ ਵੀ ਅਸੀਂ ਮਾਈਨਿੰਗ ਵਾਸਤੇ ਮਿਣਤੀ ਨਹੀਂ ਕਰ ਰਹੇ। ਮਾਈਨਿੰਗ ਅਫਸਰ ਨਾਲ ਫਿਰ ਰਿਹਾ ਨਵੇਂ ਸ਼ਹਿਰ ਦਾ ਐਸਡੀਓ। ਸ੍ਰੀ ਚਮਕੌਰ ਸਾਹਿਬ ਨਿਵਾਸੀਓ, ਜਿਹੜਾ ਆਪਣਾ ਇਲਾਕਾ ਬੇਟ, ਉਹ ਥੋੜ੍ਹਾ ਜਿਹਾ ਜਾਗੋ। ਆਪਾਂ ਨੂੰ ਇਹਨਾਂ ਨੇ ਜੁਲਾਈ ਅਗਸਤ ਦੇ ਵਿੱਚ ਮਾਰ ਦੇਣਾ ਬੰਨ੍ਹ ਤੋੜ ਕੇ। ਪ੍ਰਬੰਧ ਸਰਕਾਰ ਕੋਲ ਕੋਈ ਨਹੀਂ ਹੈਗਾ ਆਪਾਂ ਨੂੰ ਬਚਾਉਣ ਦਾ। ਹੁਣ ਲੋਕਾਂ ਨੇ ਵੀ ਮਿੱਟੀ ਨਹੀਂ ਲੈ ਕੇ ਆਉਣੀ, ਆਪਾਂ ਮਰ ਜਾਂਗੇ, ਆਪਣੀਆਂ ਜ਼ਮੀਨਾਂ ਹੜ੍ਹ ਜਾਣੀਆਂ। ਚੰਗੇ ਭਲੇ ਬੰਦੇ ਅੱਜ ਉੱਥੇ ਦੇਖੇ, ਜਿਹੜੇ ਸਿਆਣੇ ਬਿਆਣੇ ਬੰਦੇ, ਉਹ ਸਾਡੇ ਨਾਲ ਬਹਿਸ ਰਹੇ ਆ ਆਪਣੇ ਇਲਾਕੇ ਦੇ ਕਿ ਤੁਸੀਂ ਕੰਮ ਨਹੀਂ ਹੋਣ ਦਿੰਦੇ। ਉਹ ਬਹਿਸਬਾਣੀ ਕਰ ਰਹੇ ਆ ਕਿ ਤੁਸੀਂ ਕੰਮ ਕਾਹਤੇ ਰੋਕਦੇ ਆ। ਉਹ ਚੰਦ ਛਿੱਲੜਾਂ ਖਾਤਰ ਲੋਕ ਭੱਜੇ ਫਿਰਦੇ ਆ, ਉਹਨਾਂ ਨੂੰ ਚਾਰ ਪੈਸੇ ਚਾਹੀਦੇ ਆ। ਇਲਾਕਾ ਜਿੱਥੇ ਮਰਜ਼ੀ ਮਰੇ, ਪਾਣੀ 'ਚ ਰੁੜ੍ਹਦਾ ਫਿਰੇ। ਅੱਜ ਮੌਕੇ ਦੀ ਮੌਕੇ ਉੱਥੇ ਪਤਾ ਲੱਗਿਆ ਵੀ ਅੱਜ ਮਿਣਤੀ ਹੋ ਰਹੀ ਆ ਲੱਖੇਵਾਲ ਦੇ ਸਾਹਮਣੇ, ਉੱਥੇ ਪਹੁੰਚੇ। ਪਰ ਆਪਾਂ ਨੂੰ ਮਾਰਨ ਦੀਆਂ ਪੂਰੀਆਂ ਤਿਆਰੀਆਂ ਸਰਕਾਰ ਵੱਲੋਂ ਕਰੀਆਂ ਹੋਈਆਂ। ਇਹ ਬੰਨ੍ਹ ਨਹੀਂ ਆਪਣੇ ਪੱਕੇ ਹੋਣੇ, ਇਹ ਠੋਕਰਾਂ ਨਹੀਂ ਆਪਣੀਆਂ ਪੱਕੀਆਂ ਹੋਣੀਆਂ। ਇੱਥੇ ਸਿਰਫ ਇੱਕ ਕਹਿੰਦੇ ਆ ਜੰਬੋ ਬੈਗ ਲਾ ਕੇ ਅਸੀਂ ਟੈਂਪਰੇਰੀ ਇੱਕ ਸਾਲ ਆਪਾਂ ਬਚਾ ਲਾਂਗੇ। ਕਿਵੇਂ ਬਚ ਜੂ? ਆ ਪਿਛਲੀ ਵਾਰ ਟਿਊਬਾਂ ਦੇ ਵਿੱਚ ਕਹਿੰਦੇ ਆ ਕੋਈ ਵੀ ਅਸੀਂ ਟਿਊਬਾਂ ਦੇ ਵਿੱਚ ਜੰਬੋ ਬੈਗ ਭਰ ਕੇ ਉਹ ਟਿਊਬਾਂ ਗੇਰ ਦਾਂਗੇ। ਫਿਰ ਉਹ ਉਹ ਟਿਊਬਾਂ ਉਦੋਂ ਕਿੱਥੇ ਦੀਆਂ ਜਦੋਂ ਪਾਣੀ ਆਇਆ ਉਹਦਾ? ਉਦੋਂ ਲਿਆਉਂਦੇ, ਗੇਰ ਕੇ ਦਿਖਾ ਦਿੰਦੇ ਲੋਕਾਂ ਨੂੰ। ਜਿੱਥੇ ਕੰਮ ਪੱਥਰ ਨੇ ਕਰਨਾ ਹੈ, ਉੱਥੇ ਉਹ ਬੈਗਾਂ ਬੂਗਾਂ ਨੇ ਨਹੀਂ ਕੰਮ ਕਰਨਾ ਹੈਗਾ। ਇਲਾਕਾ ਨਿਵਾਸੀਓ ਜਾਗੋ, ਆਪਾਂ ਨੂੰ ਉੱਠ ਕੇ ਖੜ੍ਹੇ ਹੋਣਾ ਪੈਣਾ ਹੈ ਕਿ ਸਾਡੀ ਜਾਨ ਦੀ ਰੱਖਿਆ ਕੀਤੀ ਜਾਵੇ। ਇਹ ਮਾਈਨਿੰਗ ਮੂਨਿੰਗ ਵਾਲਿਆਂ ਦੇ ਚੱਕਰਾਂ 'ਚ ਨਾ ਫਸੋ। ਆਪਾਂ ਨੂੰ ਮਾਰ ਲੈਣਗੇ, ਆਪਣੀਆਂ ਜ਼ਮੀਨਾਂ ਹੜ ਜਾਣੀਆਂ ਉਰੇ ਤੇ ਆਪਣੇ ਘਰ ਹੜ ਜਾਣੇ। ਜਿਹੜੇ ਗਰੀਬ ਲੋਕ ਆ, ਉਹਨਾਂ ਦਾ ਸਭ ਤੋਂ ਵੱਧ ਨੁਕਸਾਨ ਹੋ ਜਾਣਾ। ਕਿੱਥੇ ਜਾਣਗੇ ਜ਼ਿਮੀਂਦਾਰ ਤਾਂ ਫਿਰ? ਜ਼ਮੀਨ ਤਾਂ ਉੱਥੇ ਹੀ ਰਹਿ ਜਾਣੀ। ਗਰੀਬ ਲੋਕਾਂ ਨਾਲ ਬਹੁਤ ਧੱਕਾ ਹੋ ਜਾਣਾ। ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਵੀ ਇਹ ਸਾਡੇ ਲੀਡਰ ਆਉਂਦੇ ਆ, ਇਹਨਾਂ ਨੂੰ ਪੁੱਛੋ ਕਿ ਆਹ ਬੰਦੇ ਤੁਹਾਡੇ ਨਾਲ ਆ, ਤੁਸੀਂ ਮਾਈਨਿੰਗ ਕਰਵਾਉਂਦੇ ਆ ਇਹਨਾਂ ਤੇ? ਜਿੰਨੇ ਵੀ ਇਲਾਕੇ ਦੇ ਵਿੱਚ ਮਾਈਨਿੰਗ ਕਰਨ ਵਾਲੇ ਆ, ਜਿੰਨੇ ਵੀ ਇਲਾਕੇ ਦੇ ਵਿੱਚ ਮਾਈਨਿੰਗ ਕਰਨ ਵਾਲੇ ਆ, ਜਿੰਨੇ ਵੀ ਨਸ਼ਾ ਵੇਚਣ ਵਾਲੇ ਆ, ਜਿੰਨਾ ਵੀ ਸੱਟਾ ਲਾਉਣੇ ਵਾਲੇ ਆ, ਜਿੰਨੇ ਵੀ ਗਲਤ ਕੰਮ ਵਾਲੇ ਆ, ਉਹ ਆਪਾਂ ਦੇਖ ਸਕਦੇ ਆ, ਉਹ ਸਿਆਸੀ ਲੀਡਰਾਂ ਦੇ ਬਹੁਤ ਨਜ਼ਦੀਕ ਹੁੰਦੇ ਆ। ਆਪਾਂ ਅਕਸਰ ਦੇਖਦੇ ਆ, ਸਿਆਸੀ ਲੀਡਰਾਂ ਦੇ ਬਹੁਤ ਜ਼ਿਆਦਾ ਨੇੜੇ ਹੁੰਦੇ ਆ, ਜਿਹੜੇ ਨਸ਼ਾ ਵੇਚਦੇ ਆ ਜਾਂ ਰੇਤਾ ਵੇਚਦੇ ਆ ਜਾਂ ਜਿਹੜਾ ਸੱਟਾ ਬਜ਼ਾਰੀ ਦਾ ਕੰਮ ਹੁੰਦਾ। ਆਪਾਂ ਅਕਸਰ ਫੋਟੋਆਂ ਦੇਖਦੇ ਹਾਂ ਉਹਨਾਂ ਦੀਆਂ। ਫਿਰ ਉਹ ਝੂਠੇ ਕੇਸਾਂ ਦੇ ਵਿੱਚ ਗਵਾਹ ਵੀ ਬਣਦੇ ਆ। ਜੇ ਬੰਦਾ ਕੋਈ ਆਵਾਜ਼ ਬੁਲੰਦ ਕਰਦਾ ਨਾ, ਫਿਰ ਉਹ ਗਵਾਹ ਵੀ ਬਣਦੇ ਆ, ਝੂਠੇ ਗਵਾਹ ਬਣ ਜਾਂਦੇ ਆ ਲੀਡਰਾਂ ਦੇ ਉਹ। ਜਿੱਥੇ ਜੰਗਲਾਤ ਨੇ ਮਿੱਟੀ ਚੁਕਾਉਣੀ ਆ, ਉੱਥੇ ਨੂੰ ਤਾਂ ਜਾ ਨਹੀਂ ਰਹੇ ਉਹ। ਜਿਹੜੀ ਚੁਕਾਉਣੀ ਚਾਹੀਦੀ ਆ, ਉੱਥੇ ਨੂੰ ਤਾਂ ਜੰਗਲਾਤ ਵਾਲੇ ਜਾ ਨਹੀਂ ਰਹੇ। ਜਿੱਥੇ ਤੇ ਅਸੀਂ ਹੜ੍ਹਨਾ, ਉੱਥੇ ਨੂੰ ਭੱਜ ਰਹੇ ਆ ਉਹ, ਵੀ ਆਹ ਵੀ ਪੱਟ ਦੋ, ਪਾਣੀ ਉਰਲੇ ਪਾਸੇ ਚੱਲੂਗਾ। ਇਲਾਕਾ ਨਿਵਾਸੀਓ ਜਾਗਦੇ ਰਹੋ, ਗੌਰ ਰੱਖੋ। ਇਹ ਸਰਕਾਰਾਂ ਸਰਕੂਰਾਂ ਪਰ ਬਹੁਤਾ ਵਿਸ਼ਵਾਸ ਨਾ ਕਰੀਏ ਆਪਾਂ, ਲੀਡਰਾਂ ਪਰ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਦੇ ਆ, ਸਭ ਰਲੇ ਹੋਏ ਆ ਲੁੱਟਣ ਵਾਸਤੇ। ਆਪਾਂ ਆਪਣਾ ਇਲਾਕਾ ਬਚਾਈਏ ਇਕੱਠੇ ਹੋ ਕੇ। ਜਦੋਂ ਸਾਡੇ ਲੋਕ ਕੁਝ ਕੁ ਉਹਨਾਂ ਨੇ ਤਾਂ ਵਿੱਚ ਲਾ ਲੈਂਦੇ ਆ ਵੀ ਹਾਂ ਚਲੋ ਪੈਸੇ ਦੇ ਲਾਲਚੀ ਹੁੰਦੇ ਆ ਕੋਈ ਕੁਛ ਕਿਸੇ ਤਰੀਕੇ, ਸੋ ਆਪਾਂ ਤਾਂ ਘੱਟੋ ਘੱਟ ਜਾਗਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।